ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਕਰ ਤਾਂ ਰਹੇ ਸੀ ਸੈਰ, ਕਿਉਂਕਿ ਵੀਕਐਂਡ ਆ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਹੈ ਤੇ ਸੈਰ ਕਰਦੇ ਕਰਦੇ ਮਨ ਦੇ ਵਿੱਚ ਆਈਡੀਆ ਆ ਗਿਆ, ਸਾਡੇ ਰਣਜੀਤ ਭਾਜੀ ਹੈਗੇ ਪ੍ਰਾਪਰਟੀ ਮਾਹਰ, ਪ੍ਰਾਪਰਟੀ ਬਾਰੇ ਜਾਣਕਾਰੀ ਵਾਹਵਾ ਰੱਖਦੇ ਆ, ਇਹਨਾਂ ਨੂੰ ਪੜ੍ਹਨ ਦਾ ਆਦਤ ਆ, ਕਈ ਸਾਰੇ ਰਸਾਲੇ ਜਿਹੜੇ ਪ੍ਰਾਪਰਟੀ ਵਾਲੇ ਆ ਇਹਨਾਂ ਨੇ ਸਬਸਕ੍ਰਾਈਬ ਕੀਤੇ ਹੋਏ ਆ। ਮੈਂ ਕਿਹਾ ਫਿਰ ਆਪਣੇ ਦਰਸ਼ਕਾਂ ਨੂੰ ਪ੍ਰਾਪਰਟੀ ਦਾ ਹਾਲ ਹੀ ਸੁਣਾ ਦਿਓ, ਕੀ ਕਹਿ ਰਹੀ ਹੈ ਆਸਟ੍ਰੇਲੀਆ ਦੀ ਪ੍ਰਾਪਰਟੀ, ਖਾਸ ਤੌਰ ਦੇ ਉੱਤੇ ਮੈਲਬਰਨ ਦੀ। ਸੋ ਆਪਾਂ ਸੈਰ ਕਰਦੇ ਕਰਦੇ ਰਣਜੀਤ ਸਿੰਘ ਤੋਂ ਆਪਾਂ ਸੁਣਦੇ ਹਾਂ। ਭਾਜੀ, ਸਭ ਤੋਂ ਪਹਿਲਾਂ C seven Australia ਤੁਹਾਡੇ ਆਪਣੇ ਮੰਚ ਦੇ ਉੱਤੇ ਤੁਹਾਡਾ ਸਵਾਗਤ ਹੈ। ਹਾਂਜੀ
ਹਾਂਜੀ, C seven ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਹੈ ਤੁਸੀਂ ਇਦਾਂ ਹੀ C seven Australia ਨੂੰ ਪਿਆਰ ਦਿੰਦੇ ਰਹੋਗੇ।
ਜੀ ਜੀ।
ਤੇ ਅੱਜ ਆਪਾਂ ਥੋੜਾ ਬਹੁਤਾ ਡਿਸਕਸ ਕਰਦੇ ਹਾਂ real estate ਬਾਰੇ ਆਸਟ੍ਰੇਲੀਆ ਦਾ, ਜਿਵੇਂ ਜਿਹੜਾ ਹਫਤਾਵਾਰੀ ਰਿਵਿਊ ਆਪਾਂ ਕਹਿ ਸਕਦੇ ਹਾਂ।
ਜੀ।
ਤੇ ਇਹਦੇ ਨਾਲ ਇੱਕ ਡਿਸਕਲੇਮਰ ਵੀ ਆ ਵੀ ਇਹ ਸਾਡੀ ਕੋਈ ਨਿੱਜ ਸਾਡੀ ਪਰਸਨਲ ਰਾਏ ਆ, ਕੋਈ ਇਹ ਪ੍ਰੋਫੈਸ਼ਨਲ ਗਾਈਡੈਂਸ ਨਹੀਂ ਹੈਗੀ।
ਜੀ।
ਤੇ ਤੁਸੀਂ ਜੋ ਵੀ ਪ੍ਰਾਪਰਟੀ 'ਚ ਕੋਈ ਇਨਵੈਸਟ ਕਰਨਾ ਜਾਂ ਤੁਸੀਂ ਕੋਈ ਮੌਰਗੇਜ ਨਾਲ ਰਿਲੇਟਡ ਤੁਹਾਡੀ ਕੁਐਰੀ ਹੈ, ਉਹ ਤੁਸੀਂ ਆਪਣੇ ਬ੍ਰੋਕਰ ਨਾਲ ਗੱਲਬਾਤ ਕਰਕੇ ਜਾਂ real estate ਐਡਵਾਈਜ਼ਰ ਨਾਲ ਗੱਲ ਕਰ।
ਹਾਂ, ਉਹ ਸਲਾਹਕਾਰ ਜਿਹੜੇ ਬ੍ਰੋਕਰ ਨਾਲ ਗੱਲ ਕਰੋ। ਹਾਂਜੀ ਹਾਂਜੀ
ਇਹ ਸਾਡਾ ਆਪਣਾ ਇੱਕ ਨਿੱਜੀ ਵਿਚਾਰ ਆ, ਸਾਡੀ ਨਿੱਜੀ ਰਿਸਰਚ ਹੈ ਜੀ।
ਹਾਂ, ਜਿਹੜੀ ਕਹਿ ਸਕਦੇ ਜੋ ਰਸਾਲਿਆਂ 'ਚ ਜੋ ਕੁਛ ਜਾਂ ਜਿਹੜੀ ਕਹਿੰਦੇ ਪ੍ਰਾਪਰਟੀ ਇਨਵੈਸਟਮੈਂਟ ਪੋਰਟਲ ਨੇ ਉਹਨਾਂ ਤੇ ਜਾਣਕਾਰੀ ਆ ਰਹੀ ਹੈ, ਉਹ ਉਹਦੇ ਹਵਾਲੇ ਨਾਲ ਹੈ ਨਾ।
ਹਾਂਜੀ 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 ਸਹੀ ਗੱਲ ਹੈ ਜੀ, ਸਹੀ ਗੱਲ। ਹਾਂਜੀ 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 ਹਾਂਜੀ
ਸੋ ਫੈਡਰਲ ਬਜਟ ਵੀ ਆਇਆ ਹੈ ਨਾ ਜੀ, ਉਹਦੇ ਤੇ ਵੀ ਆਪਾਂ ਗੱਲ ਕਰਾਂਗੇ ਵੀ ਉਹਦੇ 'ਚ ਪ੍ਰਾਪਰਟੀ ਵਾਲਾ ਕੀ ਕੁਛ ਹੋਇਆ।
ਹਾਂਜੀ ਹਾਂਜੀ
ਪਹਿਲਾਂ ਇਹ ਦੱਸੋ ਵੀ ਇਸ ਹਫਤੇ ਕੀ ਕਹਿ ਰਹੀਆਂ ਪ੍ਰਾਪਰਟੀ, ਕੀ ਸੀਨ ਬਣਿਆ ਹੋਇਆ ਇਸ ਹਫਤੇ?
ਸਹੀ ਗੱਲ ਹੈ ਜੀ। ਹਾਂਜੀ, ਲਾਸਟ ਹਫਤੇ ਤੱਕ ਦੀ, ਜਿਵੇਂ ਆਪਾਂ ਲਾਸਟ ਅਪ੍ਰੈਲ ਤੱਕ ਦੀ ਗੱਲ ਕਰੀਏ ਤਾਂ ਅਪ੍ਰੈਲ ਤੱਕ ਦਾ ਜਿਹੜਾ ਟ੍ਰੈਂਡ ਆ ਉਹ ਮਾਰਕੀਟ ਦਾ ਅਪ ਟ੍ਰੈਂਡ ਹੀ ਆ, ਵੀ ਜਿਹੜੀ ਕੰਟੀਨਿਊਸਲੀ ਜਿਹੜੀ ਪ੍ਰਾਪਰਟੀ ਆ ਉਹ ਵਧ ਰਹੀ ਆ, ਮਤਲਬ ਓਵਰਆਲ ਜੇ ਦੇਖਿਆ ਜਾਵੇ ਆਪਾਂ।
ਹੂੰ ਹੂੰ ਵੱਧ ਰਹੀ ਹੈ। ਹਾਂ, ਇਹ ਇਹ ਮੈਨੂੰ ਲੱਗਦਾ ਹੋ ਵੀ ਸਵਾ ਡੇਢ ਸਾਲ ਗਿਆ ਵਾਧੀ ਨੂੰ,
ਹਾਂ, ਅਪਰੋਕਸੀਮੇਟ ਦੇਖੇ ਜੀ ਪੰਦਰਾਂ ਮਹੀਨੇ ਤੋਂ, ਪੰਦਰਾਂ ਮਹੀਨੇ ਤੋਂ ਜੀ।
ਪੰਦਰਾਂ ਮਹੀਨੇ ਹੋ। ਪਰ ਇਹ ਇਹ ਇਹਦੇ 'ਚ ਇਹ ਮੈਨੂੰ ਦੱਸੋ ਵੀ ਜਿਹੜਾ ਵਾਧਾ ਹੈਗਾ ਉਹ ਬਹੁਤ ਬਰੀਕ ਆ ਹਨਾ, ਵੀ ਐਂ ਨਹੀਂ ਹੈਗਾ ਵੀ ਪੰਜ ਪਰਸੈਂਟ ਜਾਂ ਸੱਤ ਪਰਸੈਂਟ।
ਹਾਂਜੀ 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 ਹਾਂ, ਨਹੀਂ ਨਹੀਂ, ਬਹੁਤ ਮਾਈਨਰ ਆ। ਜਿਵੇਂ ਆਪਾਂ ਦੇਖਿਆ ਜਾਵੇ, ਜੇ ਆਪਾਂ ਦੇਖਦੇ ਹਾਂ ਵੀ ਜਿਵੇਂ ਸਿਡਨੀ ਦੇ ਵਿੱਚ ਆਪਾਂ ਪ੍ਰਾਪਰਟੀ ਜਿਹੜੀ ਦੇਖੀਏ ਜ਼ੀਰੋ ਪੁਆਇੰਟ ਇੱਕ ਪਰਸੈਂਟ ਜਿਹੜੀ ਲਾਸਟ ਵੀਕ 'ਚ ਵਧੀ ਹੈ, ਸਿਰਫ ਜ਼ੀਰੋ ਪੁਆਇੰਟ ਇੱਕ ਪਰਸੈਂਟ।
ਹਾਂਜੀ ਹਾਂਜੀ
ਤੇ ਜੇ ਆਪਾਂ ਇਹਨੂੰ ਮਤਲਬ ਕੰਪ- ਦੇਖੀਏ ਵੀ ਮੰਥਲੀ ਕਿੰਨੀ ਆ, ਮੰਥਲੀ ਜਿਹੜੀ ਜ਼ੀਰੋ ਪੁਆਇੰਟ ਚਾਰ ਪਰਸੈਂਟ ਆ।
ਜੀ।
ਤੇ ਜੇ ਆਪਾਂ ਇਹਨੂੰ ਪਿਛਲੇ ਬਾਰਾਂ ਮਹੀਨੇ ਦੀ ਜਾਂ ਇੱਕ ਸਾਲ ਦੀ ਕਹਿ ਲਈਏ, ਉਹ ਆਪਣੀ ਸੱਤ ਪੁਆਇੰਟ ਅੱਠ ਪਰਸੈਂਟ ਆ ਜੀ, ਹਾਇਰ then.
ਹਾਂਜੀ, ਆਓ ਚੱਲਦੇ ਨਾਲ ਜਾਣੀ ਕਹਿ ਸਕਦੇ ਹਾਂ ਕਿ ਪਿਛਲੇ ਸਾਲ ਜਿਹੜੀ ਮਤਲਬ ਲੱਖ ਦੀ ਚੀਜ਼ ਸੀ ਉਹ ਇੱਕ ਲੱਖ ਸੱਤ ਹਜ਼ਾਰ ਅੱਠ ਸੌ ਦੀ ਹੋ ਗਈ, ਇੰਨਾ ਕੁ ਜਾਣੀ ਫਰਕ ਪਿਆ ਹੈਗਾ।
ਆ ਹਾਂਜੀ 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 ਹਾਂਜੀ
ਹਾਂਜੀ, ਸੋ ਜੇ ਜੇ ਹੁਣ ਆਪਾਂ ਪੰਜ ਲੱਖ ਵਾਲੀ ਪ੍ਰਾਪਰਟੀ ਮੋਸਟਲੀ ਆਪਾਂ ਲੈਂਦੇ ਹਾਂ, ਤੀਹ ਪੈਂਤੀ ਹਜ਼ਾਰ ਡਾਲਰ ਦਾ ਸਾਲ ਦਾ ਫਰਕ ਪੈ ਗਿਆ ਐਵਰੇਜ, ਹੈ ਨਾ ਜੀ?
ਹਾਂਜੀ ਹਾਂਜੀ ਸਹੀ ਗੱਲ ਹੈ, ਐਵਰੇਜ। ਇਹ ਆਪਣਾ ਸਿਡਨੀ ਦਾ ਡਾਟਾ ਸੀਗਾ ਜੀ। ਜਿਵੇਂ ਮੈਲਬਨ ਦਾ ਹੈਗਾ, ਉਹਦਾ ਵੀ ਕੋਈ ਫਰਕ ਨਹੀਂ, ਸੇਮ ਆ।
ਹੂੰ
ਜਿਹੜੀ ਜੇ ਆਪਾਂ ਪਿਛਲੇ ਮਹੀਨੇ ਦੀ ਗੱਲ ਕਰੀਏ ਜ਼ੀਰੋ ਪੁਆਇੰਟ ਇੱਕ ਪਰਸੈਂਟ ਆ।
ਹਾਂਜੀ।
ਤੇ ਉਹਦੇ ਨਾਲ ਹੀ ਜੇ ਆਪਾਂ ਦੇਖੀਏ ਵੀ ਜਿਹੜੀ ਡ੍ਰੌਪ ਹੋਈ ਹੈ ਜਿਹੜੀ ਪਿਛਲੇ ਮੰਥ ਨਾਲੋਂ ਜ਼ੀਰੋ ਪੁਆਇੰਟ ਇੱਕ ਪਰਸੈਂਟ ਡ੍ਰੌਪ ਵੀ ਹੋਈ ਹੈ ਇਹ
ਅੱਛਾ ਅੱਛਾ, ਜਾਣੀ ਕਿ ਮੈਲਬਰਨ ਦੀ ਮੈਲਬਰਨ ਦੀ ਮੈਲਬਰਨ ਦੀ ਪ੍ਰਾਪਰਟੀ ਜਿਹੜੀ ਹੈਗੀ ਆ ਉਹਦੀਆਂ ਕੀਮਤਾਂ ਕੁਛ ਘਟੀਆਂ ਨੇ।
ਮੈਲਬਨ ਦੀ। ਹਾਂਜੀ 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 ਜ਼ੀਰੋ ਪੁਆਇੰਟ ਇੱਕ ਪਰਸੈਂਟ ਬਹੁਤ ਮਾਈਨਰ ਜਿਹਾ ਫਰਕ ਹੈ ਜੀ, ਪਰ ਸਟਿਲ ਮਤਲਬ ਇਹ ਡ੍ਰੌਪ ਹੋਇਆ ਜੀ।
ਹਾਂਜੀ, ਇਹ ਮੈਂ ਮੈਂ ਵੀ ਕਿਸੇ ਸੱਜਣ ਨਾਲ ਗੱਲ ਕਰ ਰਿਹਾ ਸੀ, ਉਹ ਘਰ ਬਣਾਉਂਦੇ ਨੇ, ਉਹ ਗੱਲ ਇਹ ਕਹਿ ਰਹੇ ਸੀ, ਉਹ ਕਹਿੰਦੇ ਵੀ ਅ, ਖਾਸ ਤੌਰ ਤੇ ਕਲਕੈਲੋ ਦੇ ਵਿੱਚ ਵੀ ਵੀ ਜੋ ਜਿੱਦਾਂ ਬਣਾ ਕੇ ਤਿੰਨ ਮਹੀਨੇ ਪਹਿਲਾਂ ਜਿਹੜਾ ਅਸੀਂ ਪ੍ਰਾਈਸ ਦੇ ਐਕਸਪੈਕਟ ਕਰਦੇ ਸੀ, ਉਹ ਇਸ ਮੌਕੇ ਤੁਹਾਨੂੰ ਉਦੋਂ ਥੋੜਾ ਘੱਟ ਮਿਲ ਰਿਹਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਹਾਂਜੀ, ਸੋ
ਤੇ ਇਦਾਂ ਹੀ ਆਪਣਾ ਜਿਵੇਂ ਅੱਗੇ ਦੇਖਿਆ ਜਾਵੇ, ਜਿਵੇਂ ਬ੍ਰਿਸਬੇਨ ਦੀ ਮਾਰਕੀਟ ਆ, ਉਹਦੇ 'ਚ ਜਿਵੇਂ ਪਿਛਲੇ ਹਫਤੇ ਦੀ ਜੇ ਆਪਾਂ ਗੱਲ ਕਰੀਏ, ਉਹ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਵਧੀਆ ਵੀ ਜੇ ਕੰਪੈਰੀਟਿਵਲੀ ਆਪਾਂ ਦੇਖੀਏ ਸਿਡਨੀ ਮੈਲਬਰਨ ਜਿਵੇਂ ਜ਼ੀਰੋ ਪੁਆਇੰਟ ਇੱਕ ਪਰਸੈਂਟ ਵਧੀਆ ਤੇ ਜਿਹੜਾ ਆਪਣਾ ਬ੍ਰਿਸਬੇਨ ਆ ਉਹ ਜ਼ੀਰੋ ਪੁਆਇੰਟ ਤਿੰਨ ਪਰਸੈਂਟ ਵਧੀਆ।
ਹਾਂ ਹਾਂਜੀ ਹਾਂਜੀ
ਤੇ ਜੇ ਆਪਾਂ ਉਹਦਾ ਮੰਥਲੀ ਗੱਲ ਕਰੀਏ ਤਾਂ ਮੰਥਲੀ ਉਹਦਾ ਇੱਕ ਪੁਆਇੰਟ ਇੱਕ ਪਰਸੈਂਟ ਇਨਕਰੀਜ਼ ਹੋਇਆ।
ਜੀ
ਤੇ ਇਹਦੇ ਨਾਲ ਹੀ ਜੇ ਆਪਾਂ ਉਹਦਾ ਪਿਛਲੇ ਬਾਰਾਂ ਮਹੀਨਿਆਂ ਦਾ ਦੇਖਦੇ ਆ, ਹਾਂਜੀ, ਤਾਂ ਉਹ ਪੰਦਰਾਂ ਪੁਆਇੰਟ ਨੌਂ ਪਰਸੈਂਟ ਹਾਇਰ ਹੈ ਜੀ, ਮਤਲਬ ਵਧੀਆ ਪੰਦਰਾਂ ਪੁਆਇੰਟ
ਬ੍ਰਿਸਬੇਨ ਦਾ, ਅੱਛਾ ਜੀ, ਪੰਦਰਾਂ। ਅੱਛਾ, ਅ, ਜਾਣੀ ਬ੍ਰਿਸਬੇਨ ਦੀ ਪ੍ਰਾਪਰਟੀ ਪੰਦਰਾਂ ਪਰਸੈਂਟ ਇੱਕ ਸਾਲ ਚ ਵੱਧ ਗਈ।
ਪੰਦਰਾਂ ਪਰਸੈਂਟ। ਹਾਂਜੀ ਹਾਂਜੀ
ਇਹੀ ਗੱਲ ਆ ਕਿ ਜਿਆਦੇ ਮੈਂ ਇਹ ਵੀ ਦੇਖ ਰਿਹਾ ਖਾਸ ਤੌਰ ਤੇ ਨਿਊਜ਼ੀਲੈਂਡ ਤੋਂ ਤੋਂ ਵੀ ਨਾ, ਜਿਹੜਾ ਜਿਹੜੀ ਪੰਜਾਬੀ ਕਮਿਊਨਿਟੀ ਦਾ ਮੈਲਬਰਨ ਮੂਵ ਹੋ ਰਹੀ ਆ, ਪਰ ਵਾਈਡਰ ਜਿਹੜੀ ਕਮਿਊਨਿਟੀ ਉਹ ਕੁਈਨਜ਼ਲੈਂਡ ਜ਼ਿਆਦਾ ਹੋ ਰਹੀ ਆ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਹੈ ਜੀ। ਤੇ ਮੈਨੂੰ ਲੱਗਦਾ ਕਿ ਜਿੱਦਾਂ ਇੱਥੇ ਇਨਫਰਾਸਟ੍ਰਕਚਰ, ਇੱਥੇ ਲੈਂਡ ਰਿਲੀਜ਼ ਜਾਂ ਹੋਰ ਪਾਲਿਸੀਆਂ ਕੰਪੈਰੀਟਿਵ ਕੁਈਨਜ਼ਲੈਂਡ ਤੋਂ ਥੋੜ੍ਹੀਆਂ ਜਿਹੀ ਈਜ਼ੀ ਆ, ਇੱਥੇ ਘਰ ਛੇਤੀ ਬਣਦੇ ਆ, ਉੱਥੇ ਜਿਹੜੀ ਬਿਲਡਿੰਗ ਕਾਸਟ ਆ ਉਹ ਵੀ ਜ਼ਿਆਦਾ ਆ ਇੱਥੋਂ ਨਾਲੋਂ ਕੁਈਨਜ਼ ਕੁਈਨਜ਼ਲੈਂਡ ਦੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਜ਼ਰੂਰ ਫਰਕ ਪੈਂਦੇ ਆ।
ਇਹ ਵੀ ਚੀਜ਼ਾਂ ਫਰਕ ਪੈ ਜਾਂਦੀਆਂ, ਇਹ ਵੀ ਫਰਕ ਪੈ ਜਾਂਦੀਆਂ। ਜਿਹੜੀ ਸਿਡਨੀ ਦੇ ਵਿੱਚ ਕੰਸਟਰਕਸ਼ਨ ਕਾਸਟ ਡਿਫਰੈਂਟ ਆ, ਕਿਉਂਕਿ ਉੱਥੋਂ ਦੀ ਮੈਥਡੋਲੋਜੀ ਵੱਖਰੀ ਆ, ਇੱਥੋਂ ਦੀ ਮੈਲਬਰਨ ਦੀ ਵੱਖਰੀ ਆ, ਵੈਸਟਰਨ ਆਸਟ੍ਰੇਲੀਆ ਦੀ ਵੱਖਰੀ ਆ, ਇਹ ਵੀ ਕਾਸਟਾਂ ਦੇ ਉੱਤੇ ਫਰਕ ਪਾਉਂਦੀਆਂ ਚੀਜ਼ਾਂ।
ਹਾਂਜੀ, ਸਹੀ ਗੱਲ ਹੈ ਜੀ। ਹੂੰ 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 ਹਾਂਜੀ ਹਾਂਜੀ, ਓਵਰਆਲ ਫੈਕਟਰ ਪੈਂਦੇ ਜੀ।
ਹਾਂ, ਪੈਂਦਾ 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 ਹੈ ਨਾ ਜੀ।
ਹਾਂਜੀ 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 ਹਾਂਜੀ। ਤੇ ਉਹਦੇ ਉਹਦੇ ਨਾਲ ਹੀ ਆਪਾਂ ਜੀ ਦੇਖੀਏ ਜੇ ਓਵਰਆਲ ਆਪਾਂ ਗੱਲ ਕਰੀਏ ਨਾ, ਆਪਾਂ ਪੂਰੀ ਕੰਟਰੀ ਦੀ ਕੈਪੀਟਲਸ ਨੂੰ ਲੈ ਕੇ ਚੱਲੀਏ ਤਾਂ ਉਹਦਾ ਜਿਹੜਾ ਇਨਕਰੀਜ਼ ਆ ਉਹ ਜ਼ੀਰੋ ਪੁਆਇੰਟ ਛੇ ਪਰਸੈਂਟ ਹੋਇਆ।
ਤੇ ਹੋਰ ਇਹਦੇ ਇਹਦੇ 'ਚ ਹੂੰ ਹੂੰ
ਮਤਲਬ ਪਿਛਲੇ ਜੇ ਆਪਾਂ ਜਿਹੜਾ ਵੀਕ ਦੀ ਗੱਲ ਕਰੀਏ ਜੇ, ਤੇ ਉਹਦੀ ਜਿਹੜੀ ਓਵਰਆਲ ਮੰਥ ਦੀ ਜੇ ਮੈਂ ਦੇਖੀ ਉਹ ਇੱਕ ਪੁਆਇੰਟ ਇੱਕ ਪਰਸੈਂਟ
ਹੂੰ ਹੂੰ ਤੇ ਸਾਲ ਦੀ ਕਿੰਨੀ ਹੈ ਕੰਟਰੀ ਵਾਈਜ਼?
ਤੇ ਕੰਟਰੀ ਵਾਈਜ਼ ਆ ਜਿਹੜੀ ਉਹ ਸਾਲ ਦੀ ਹੈਗੀ ਜੀ ਨੌਂ ਪੁਆਇੰਟ ਦੋ ਪਰਸੈਂਟ ਹਾਇਰ than from last twelve months.
ਅੱਛਾ, ਜਾਣੀ ਕਿ ਸਾਲ ਦਾ ਲੱਖ ਮਗਰ ਨੌ ਹਜ਼ਾਰ ਡਾਲਰ ਸਾਲ ਦਾ ਜਾਣੀ ਕੰਟਰੀ ਵਾਈਡ ਵਧਿਆ ਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਟਹਿਣਾ ਸਾਹਿਬ ਆ ਜਾਓ, ਨੇੜਾ ਨੇੜੇ ਆ ਜਾਓ, ਬਾਹਲਾ ਦੂਰ ਨਾ ਰਹੋ, ਇਹ ਤਾਂ ਵਿਆਹ ਵਾਲੀ ਮੂਵੀਆਂ ਵਾਂਗੂ ਮੂਵੀ ਬਣਾਈ ਜਾਂਦੇ ਆ ਹਨਾ ਹਨਾ ਹੈ ਜੀ। ਸੋ ਜਿਵੇਂ ਹਾਂਜੀ ਕੈਮਰਾ, ਹਾਂ ਪੁਰਾਣਾ ਫਿਰ ਵੀ ਰੰਗ ਜਿਹੜਾ ਕਹਿੰਦੇ ਹੁੰਦੇ ਉਹ ਆ ਆਉਂਦਾ ਜੀ ਹਨਾ।
ਅੱਜ ਭਾਜੀ ਦੇ ਹੱਥ 'ਚ ਕੈਮਰਾ ਫਿਰ। ਹਾਂ, ਸਹੀ ਗੱਲ ਹੈ, ਸਹੀ ਗੱਲ, ਹਾਂਜੀ ਹਾਂਜੀ।
ਹਾਂਜੀ, ਤੇ ਕੀ ਹੋਰ ਇਹਦੇ ਵਿੱਚ ਕੀ ਕੁਝ ਸਾਹਮਣੇ ਆਇਆ? ਕੋਈ ਇੰਟਰਸਟ ਰੇਟਾਂ ਬਾਰੇ ਵੀ ਕੁਝ ਕੁਝ ਇਹਦੇ ਵਿੱਚ ਪਤਾ ਲੱਗਿਆ ਜੀ?
ਇੰਟਰਸਟ ਰੇਟ ਅਜੇ ਸਟਿਲ ਉੱਦਾਂ ਖੜੇ ਆ ਜੀ ਆਪਣਾ ਇਹਦੇ।
ਖੜੇ ਆ ਆ ਜਿਹੜਾ ਕੁਆਟਰ ਦੇ ਵਿੱਚ ਆਇਆ, ਕੋਈ ਵਾਧਾ ਨਹੀਂ ਦਰਜ ਕੀਤਾ ਜੀ ਹਨਾ?
ਹਾਂਜੀ ਹਾਂ, ਨਹੀਂ ਇਹਦੇ 'ਚ ਕੋਈ ਵਾਧਾ ਦਰਜ ਨਹੀਂ ਹੋਇਆ ਹੈਗਾ।
ਹਾਂਜੀ,
ਤੇ ਉਹਦੇ ਨਾਲ ਇਹ ਹੈ ਵੀ ਜਿਹੜੀ ਜਿਵੇਂ ਥੋੜ੍ਹਾ ਜਿਹਾ ਘਰਾਂ ਦੀ ਜਿਹੜੀ ਸੇਲ ਆ, ਉਹ ਜੇ ਆਪਾਂ ਦੇਖੀਏ ਆਕਸ਼ਨ 'ਤੇ ਜਿਹੜੀ ਆ ਉਹ ਜਿਹੜੀ ਮਤਲਬ, ਹਾਂ, ਉਹ ਉਹ ਆਕਸ਼ਨ 'ਤੇ ਮਤਲਬ ਜਿਹੜੀ ਪ੍ਰੋਪਰਟੀ ਕਲੀਅਰੈਂਸ ਆ ਨਾ, ਉਹ ਮਤਲਬ ਘੱਟ ਹੈ, ਇਕੱਤਰ ਪਰਸੈਂਟ ਜਿਹੜੀ ਮਤਲਬ ਕਿ ਨਹੀਂ ਕਲੀਅਰ ਹੋ ਰਹੀ ਪ੍ਰੋਪਰਟੀ।
ਹਾਂ ਆਹ ਨੁਕਤਾ ਮੇਨ ਆ ਹਨਾ। ਹਾਂਜੀ, ਜਾਣੀ ਕਿ ਜੇ ਸੌ ਪ੍ਰਾਪਰਟੀਆਂ ਆਕਸ਼ਨ ਤੇ ਗਈਆਂ ਤਾਂ ਉਨੱਤੀ ਪ੍ਰਾਪਰਟੀਆਂ ਆਕਸ਼ਨ ਤੇ ਵਿਕਦੀਆਂ, ਇਕਹੱਤਰ ਪ੍ਰਾਪਰਟੀਆਂ ਆਕਸ਼ਨ ਤੇ ਨਹੀਂ ਵਿਕਦੀਆਂ।
ਹਾਂਜੀ ਹਾਂਜੀ ਹਾਂਜੀ, ਨਹੀਂ ਵਿਕਦੇ ਜੀ। ਹਾਂਜੀ, ਕਲੀਅਰ ਨਹੀਂ ਹੁੰਦੀ ਆਕਸ਼ਨ ਤੇ, ਮੰਨ ਲਓ ਬਾਅਦ ਚ ਤੁਸੀਂ ਪ੍ਰਾਈਸ ਬਾਈ ਨੈਗੋਸ਼ੀਏਸ਼ਨ ਕਰਕੇ, ਹਾਂਜੀ, ਉਹ ਉੱਦਾਂ ਜਾਂਦੀ ਹੈ ਜੀ।
ਉਹ ਪ੍ਰਾਈਸ ਬਾਏ ਨੈਗੋਸ਼ੀਏਸ਼ਨ ਜਾਂ ਪ੍ਰਾਈਸ ਤੁਸੀਂ ਲਿਸਟ ਕਰਕੇ ਉਹਦੇ ਤੇ ਗੱਲ ਚੱਲਦੀ ਹੈ।
ਹਾਂਜੀ ਹਾਂਜੀ
ਹਾਂ, ਕਿਉਂਕਿ ਆਕਸ਼ਨ ਤੇ ਮੈਨੂੰ ਲੱਗਦਾ ਇਹ ਵੀ ਹੁੰਦਾ ਨਾ ਕਿ ਤੁਹਾਡੇ ਕੋਲ ਪ੍ਰੀ ਅਪਰੂਵਲ ਵਗੈਰਾ ਤੇ ਉਹ ਜਿਹੜਾ ਸਾਰਾ ਕੁਝ ਪਹਿਲਾਂ ਹੋਣਾ ਚਾਹੀਦਾ ਜੇ ਤੁਸੀਂ ਆਕਸ਼ਨ ਤੇ ਜਾਣਾ।
ਹਾਂ ਹਾਂਜੀ ਹਾਂ ਸਹੀ ਸਹੀ ਗੱਲ ਹੈ।
ਹੁਣ ਜਿਵੇਂ ਫਸਟ ਹੋਮ ਬਾਇਰ ਆ, ਉਹ ਉਹ ਕੋਸ਼ ਉਹਦੀ ਯਤਨ ਹੀ ਇਹ ਹੁੰਦਾ ਕਿ ਪ੍ਰਾਈਸ ਬਾਏ ਨੈਗੋਸ਼ੀਏਸ਼ਨ ਦੇ ਉੱਤੇ ਜਾ ਕੇ ਅਸੀਂ ਜਿਹੜਾ ਘਰ ਖਰੀਦੀਏ।
ਹਾਂਜੀ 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 ਸਹੀ ਸਹੀ ਗੱਲ ਹੈ, ਸਹੀ ਗੱਲ।
ਹਾਂਜੀ, ਤੇ ਤੇ ਜਿਹੜਾ ਦੂ- ਦੂਜਿਆਂ ਦੇ ਕੋਈ ਡਾਟਾ ਹੈ ਵੀ ਦੂਜੀਆਂ ਕਿਵੇਂ ਕਿਵੇਂ ਵਿਕ ਰਹੀਆਂ, ਕੁਝ ਹੋਰ ਇਹਦੇ ਚ ਜਾਣਕਾਰੀ ਕੁਝ?
ਬਾਕੀ ਜੀ ਇਹਦੇ ਚ ਆਪਾਂ ਹੋਰ ਦੇਖੀ ਜਾਵੇ ਜਿਵੇਂ ਵੀ ਇਹਦਾ ਜਿਹੜਾ ਓਵਰਵਿਊ ਕੱਢਿਆ ਗਿਆ ਨਾ, ਓਵਰਵਿਊ।
ਤੇ ਆਜੋ ਚੱਲਦੇ ਆ, ਸਟੈਪ ਵੀ ਪੂਰੇ ਕਰਨੇ ਆ ਦਸ ਹਜ਼ਾਰ, ਕਿਉਂਕਿ ਇਹ ਵੀ ਅੱਜ ਇਹ ਵੀ ਅੱਜ ਕੱਲ ਇਹ ਵੀ ਅੱਜ ਕੱਲ ਲੋਕਾਂ ਦਾ ਚੱਲ ਪਿਆ ਵੀ ਘੜੀਆਂ ਜਦੋਂ ਦੇ ਬੰਨਣ ਲੱਗ ਗਏ ਵੀ ਦਸ ਹਜ਼ਾਰ ਸਟੈਪ ਆਥਣ ਤੱਕ ਹੋਣੇ ਆ ਜੀ, ਹੈਨਾ?
ਹਾਂ, ਸਹੀ ਗੱਲ ਹੈ ਜੀ, ਸਿਹਤ ਲਈ ਜ਼ਰੂਰੀ ਆ। ਸਹੀ ਗੱਲ। ਹਾਂਜੀ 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 ਹਾਂਜੀ।
ਹਾਂ ਹਾਂਜੀ।
ਤੇ ਉਹੀ ਦੇਖਿਆ ਜਾਵੇ ਜੇ ਓਵਰਆਲ ਜਿਹੜਾ ਮਤਲਬ ਹੁਣ ਤੱਕ ਦਾ ਲੱਗ ਰਿਹਾ ਨਾ, ਉਹ ਇਹੀ ਲੱਗ ਰਿਹਾ ਵੀ ਜਿਹੜੇ ਪ੍ਰਾਪਰਟੀਆਂ ਦੇ ਪ੍ਰਾਈਸ ਆ ਉਹ ਅਪ ਹੀ ਹੋਣੇ ਆ, ਤੇ ਜਿਹੜੇ ਮਤਲਬ ਉਹਦੇ ਨਾਲ ਜਿਹੜੇ ਰੈਂਟ ਆ ਓਬਵੀਅਸਲੀ ਉਹ ਟਵੰਟੀ ਟਵੰਟੀ ਫੋਰ ਆਪਣਾ ਵੀਹ ਚੌਵੀ ਹਜ਼ਾਰ ਚੌਵੀ ਦੇ ਵਿੱਚ ਮਤਲਬ ਉਹ ਉਹ ਵਧਣੇ ਆ।
ਹੂੰ ਹੂੰ ਹਾਂ ਹੂੰ
ਠੀਕ ਹੈ ਜੀ। ਇਹਦਾ ਵੀ ਦੇਖਿਆ ਜਾਵੇ ਜਿਹੜਾ ਮੁੱਖ ਕਾਰਨ ਆ ਉਹ ਹੈਗੀ ਹੈ ਜੀ ਆਪਣੀ ਸਪਲਾਈ ਦੀ ਘਾਟ।
ਹਾਂਜੀ ਹਾਂਜੀ।
ਸਾਰਾ ਡਿਮਾਂਡ ਸਪਲਾਈ ਦੀ ਖੇਡ ਹੈ ਜੀ। ਤੇ
ਉਹ ਉਹ ਵੀ ਆਪਾਂ ਪਹਿਲਾਂ ਹੁਣ ਖਬਰਾਂ 'ਚ ਗੱਲ ਕਰ ਹੀ ਰਹੇ ਸੀ ਟਹਿਣਾ ਸਾਹਿਬ ਨਾਲ ਕਿ ਕੰਸਟਰਕਸ਼ਨ ਇੰਡਸਟਰੀ ਦੇ ਉੱਤੇ ਵੀ ਮੋਨੋਪੋਲੀ ਆ ਭਾਜੀ, ਕੁਛ ਕੰਪਨੀਆਂ ਦੀ, ਕੁਛ ਲੋਕਾਂ ਦੀ, ਉਹ ਸਾਰਾ ਚੀਜ਼ਾਂ ਉਹਦੇ ਤੇ ਡਰਾਈਵ ਕਰਦੀਆਂ।
ਹਾਂਜੀ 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 ਸਹੀ ਗੱਲ ਹੈ ਜੀ। ਹਾਂਜੀ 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 ਸਹੀ ਗੱਲ ਹੈ, ਸਹੀ।
ਹੁਣ ਆਪਾਂ ਗੱਲ ਕੀ ਹੈ ਕਿ ਪਿੱਛੇ ਜਿਹੇ ਨਾ ਮਾਈਗ੍ਰੈਂਟ ਨੂੰ ਨਿਸ਼ਾਨਾ ਬਣਾਇਆ ਗਿਆ ਵੀ ਮਾਈਗ੍ਰੈਂਟ ਆ ਕੇ ਇੱਥੇ ਮਹਿੰਗਾਈ ਵਧਾ ਦਿੰਦੇ ਆ ਇੱਥੇ, ਜਾਂ ਆਰਜੀ ਵੀਜ਼ੇ ਦੇ ਸਟੂਡੈਂਟ ਆ ਕੇ ਬਹੁਤ ਕ- ਕੰਮ ਖਰਾਬ ਕਰ ਰਿਹਾ, ਰੈਂਟਲ ਜਿਹੜੀ ਪ੍ਰਾਈਸ ਜਿਹੜੇ ਵੱਧ ਰਹੇ ਆ।
ਹੂੰ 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 ਹਾਂਜੀ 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 ਹਾਂਜੀ
ਅਸਲ ਦੇ ਵਿੱਚ ਤਾਂ ਉਹ ਤਾਂ ਕਹਿੰਦੇ ਉਹ ਜਾਂਚ ਦੇ ਵਿੱਚ ਆਇਆ ਪੰਜ ਪਰਸੈਂਟ ਹੀ ਇਫੈਕਟ ਉਹਨਾਂ ਦਾ, ਨੱਬੇ ਪਰਸੈਂਟ ਦਾ ਲੋਕਲ, ਪਚਾਨਵੇਂ ਪਰਸੈਂਟ ਦਾ ਲੋਕਲ ਰੀਜਨ ਨੇ।
ਸਹੀ ਗੱਲ ਹੈ, ਸਹੀ। ਲੋਕਲ ਦਾ, ਹਾਂਜੀ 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 ਸਹੀ ਗੱਲ ਹੈ।
ਹਾਂਜੀ ਜੀ। ਤੇ ਅ,
ਤੇ ਇਹੀ ਹੈ ਵੀ ਜਿਹੜਾ ਟ੍ਰੈਂਡ ਹੈ ਉਹ ਹੁਣ ਤੱਕ ਦਾ ਅਪਵਰਡ ਹੈ, ਤੇ ਅੱਗੇ ਆਪਣਾ ਪੂਰੇ ਸਾਲ ਦਾ ਜਿਹੜਾ ਇਹੀ ਮੰਨਿਆ ਜਾ ਰਿਹਾ ਵੀ ਜਿਹੜੀ ਇਹ ਪ੍ਰਾਪਰਟੀ ਆ ਉਹਦਾ ਮਤਲਬ ਘਟਣ ਦੇ ਅਸਾਰ ਨਹੀਂ ਦਿਖਦੇ, ਤੇ ਉਹ ਕੰਟੀਨਿਊਸਲੀ ਜਿਹੜੀ ਮਤਲਬ ਉਹਦੇ ਪ੍ਰਾਈਸ ਆ ਅਪ ਹੋਣ ਦੀ ਸੰਭਾਵਨਾ।
ਹੂੰ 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 ਰੈਂਟ ਰੈਂਟਾਂ ਦੇ ਵਿੱਚ ਵੀ ਇਹ ਇਹੀ ਚੀਜ਼ ਹੈ, ਹੈ ਜੀ।
ਰੈਂਟ ਰੈਂਟ ਹਾਂਜੀ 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 ਰੈਂਟ ਵੀ ਹੈ।
ਸੋ ਨੈਚੁਰਲੀ ਹੈ ਕਿ ਜਦੋਂ ਘਰਾਂ ਦੀਆਂ ਕੀਮਤਾਂ ਵਧਣਗੀਆਂ ਤਾਂ ਜਿਹੜੇ ਇਨਵੈਸਟਮੈਂਟ ਪ੍ਰਾਪਰਟੀ ਬਣਾਉਂਦੇ ਆ ਉਹ ਆਪਣੀ ਬੈਂਕ ਦੀਆਂ ਕਿਸ਼ਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਨਗੇ, ਜਿਹਦੇ ਕਰਕੇ ਰੈਂਟ ਵੀ ਵਧਣਗੇ ਜੀ, ਹਨਾ?
ਹਾਂਜੀ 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 ਸਹੀ ਗੱਲ ਹੈ।
ਜਾਂ ਤਾਂ ਇਹ ਆ ਵੀ ਘਰਾਂ ਦੀ ਕੰਸਟਰਕਸ਼ਨ ਬਹੁਤ ਜ਼ਿਆਦਾ ਵੱਧ ਗਈ, ਮਤਲਬ ਵੀ ਅ, ਘਰ ਬਲਕ ਦੇ ਵਿੱਚ ਬਣ ਗਏ ਵੀ ਖਾਲੀ ਪਏ ਆ, ਤਾਂ ਉਹੀ ਗੱਲ ਹੈ ਕਿ ਇੱਥੇ ਲੋਕ ਵੀ ਜਿਹੜੇ ਹੁਣ ਬ- ਜਿੱਦਾਂ ਹੁਣ ਮੈਲਬਰਨ ਵਰਗੇ ਸ਼ਹਿਰਾਂ 'ਚ ਅ, ਹੋਰ ਹਿ- ਹਿੱਸਿਆਂ 'ਚੋਂ ਆ ਕੇ ਇੱਥੇ ਰਹਿਣ ਜ਼ਿਆਦਾ ਆ ਵੀ ਰਹੇ ਆ ਜੀ, ਹਨਾ?
ਹੂੰ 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 ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਹ ਵੀ
ਹੁਣ ਤੁਸੀਂ ਦੇਖੋ ਆਪਾਂ ਹੁਣ ਇੱਥੇ ਜਿਸ ਏਰੀਆ 'ਚ ਕਿਨਬਰੁਕ ਏਰੀਆ ਹੈ, ਕਿਨਬਰੁਕ ਆ ਡੋਨੀਬਰੁਕ ਦਾ ਮਤਲਬ ਇੱਕ ਪਾਰਟ ਮੰਨ ਸਕਦੇ ਆਪਾਂ, ਨਾਲ ਸਾਹਮਣੇ ਕਲਕਾਲੋ ਆ, ਇੱਕ ਪਾਸੇ ਮਿਕਲਮ ਆ, ਅੱਗੇ ਪੈਪਰਕੋਨ ਹਿੱਲ, ਕਈ ਸਬਬ ਹੈਗੇ ਆ।
ਹੂੰ ਹਾਂਜੀ
ਹੁਣ ਜਿਵੇਂ ਆ ਟਾਊਨ ਹਾਊਸ ਆਪਾਂ ਦੇਖ ਰਹੇ ਆ, ਇਹ ਕੁਝ ਬਣ ਚੁੱਕੇ ਆ, ਕੁਝ ਸੈਮੀ ਕੰਸਟਰਕਸ਼ਨ ਆ, ਕੁਝ ਦੀ ਕੰਸਟਰਕਸ਼ਨ ਸਟਾਰਟ ਹੋਈ ਆ, ਤੇ ਇਹ ਮੋਸਟਲੀ ਜਿਹੜੇ ਆ ਵਿਕੇ ਹੋਣਗੇ ਆਲਰੇਡੀ, ਕਿਉਂਕਿ ਜਿਹੜੀ ਸਪਲਾਈ ਹੈ ਨਾ, ਸਪਲਾਈ ਬਹੁਤ ਘੱਟ ਹੋ ਰਹੀ ਹੈ ਤੇ ਡਿਮਾਂਡ ਹੈ ਜਿਹੜੀ ਉਹ ਜ਼ਿਆਦਾ, ਤਾਂ ਓਬਵੀਅਸਲੀ ਆ ਵੀ ਫਿਰ ਮਤਲਬ ਪ੍ਰਾਈਸ ਘਟਣ ਦਾ ਤਾਂ ਕੋਈ ਚਾਂਸ ਹੈ ਨਹੀਂ।
ਹਾਂਜੀ ਹਾਂ ਜੀ ਹਾਂ ਜੀ।
ਤੇ ਜੇ ਡਿਮਾਂਡ ਜਿਹੜੀ ਜ਼ਿਆਦਾ ਤਾਂ ਫਿਰ ਓਬਵੀਅਸਲੀ ਜੇ ਰੈਂਟਲ ਪ੍ਰੋਪਰਟੀ ਉਹਦੇ ਤੇ ਵੀ ਇਫੈਕਟ ਪੈਂਦਾ ਜੀ।
ਫੈ ਫੈਡਰਲ ਬਜਟ ਵੀ ਆਇਆ, ਉਹਦੇ ਚੋਂ ਕੀ ਚੀਜ਼ਾਂ ਨਿਕਲ ਕੇ, ਉਹਦਾ ਪ੍ਰਾਪਰਟੀ ਮਾਰਕੀਟ ਉੱਤੇ ਕੀ ਇੰਪੈਕਟ ਪਿਆ ਗਾ?
ਫੈਡਰਲ ਬਜਟ ਦਾ ਜੀ ਕੁਝ ਮਾਹਰਾਂ ਦਾ ਕਹਿਣਾ ਹੈ ਵੀ ਜਿਹੜਾ ਜਿਵੇਂ ਜਿਹੜਾ ਟੈਕਸ ਕੱਟ ਉਹ ਲੈ ਕੇ ਆਇਆ ਪਾਲਿਸੀ ਨੈਕਸਟ ਈਅਰ ਦਾ।
ਹੂੰ ਹੂੰ ਇਹ ਟੈਕਸ ਕੱਟ ਕੀ ਹੈ ਜੀ ਇਹ?
ਇਹ ਮਤਲਬ ਜਿਵੇਂ ਹੁਣ ਆਪਾਂ ਦੇਖਿਆ ਜਾਵੇ, ਇਹਨਾਂ ਨੇ ਮਤਲਬ ਕੁਝ ਜਿਹੜਾ ਟੈਕਸ ਘੱਟ ਕਰਨਾ ਅਲੱਗ-ਅਲੱਗ ਬ੍ਰੈਕਟ ਦਾ।
ਅੱਛਾ ਅੱਛਾ ਜੀ, ਹਾਂ, ਜਿਹੜੇ ਲੋਕਾਂ ਜਿਹੜੇ ਜਿਹੜੇ ਆਪਾਂ ਜੌਬਾਂ ਕਰ ਰਹੇ ਆ ਲੋਕ।
ਹਾਂਜੀ, ਜੌਬਸ ਕਰਦੇ ਆ, ਤੇ ਉਹ ਜਦੋਂ ਟੈਕਸ ਘੱਟ ਕਰਨ ਤਾਂ ਜਿਹੜੀ ਆਪਾਂ ਮਤਲਬ ਕਹਿੰਦੇ ਨੇ ਹੁਣੇ ਵੀ ਜਿਹੜੀ ਆਪਣੀ ਪਾਕਟ ਦੇ ਵਿੱਚ ਆਪਾਂ ਨੂੰ ਜ਼ਿਆਦਾ ਜਿਹੜਾ ਮਨੀ ਉਹ ਮਿਲੂਗੀ, ਜ਼ਿਆਦਾ ਪੈਸਾ ਮਿਲੂ।
ਹਾਂਜੀ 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 ਹਾਂਜੀ
ਉਹਦਾ ਇੱਕ ਇਹ ਵੀ ਮਾਹਰਾਂ ਦਾ ਕਹਿਣਾ ਵੀ ਉਹਦੇ ਨਾਲ ਕੀ ਆ, ਜਿਹੜਾ ਲੋਕਾਂ ਦੀ ਥੋੜੀ ਅਫੋਰਡੇਬਿਲਟੀ ਆ ਉਹ ਵੱਧ ਜਾਣੀ ਆ।
ਅੱਛਾ, ਯਾਨੀ ਕਿ ਪੰਜ ਸੌ ਡਾਲਰ ਦੀ ਜਿਹੜਾ ਟੈਕਸ ਘਟ ਗਿਆ ਉਹਦੇ ਨਾਲ ਅਫੋਰਡੇਬਿਲਟੀ।
ਠੀਕ ਹੈ ਜੀ। ਹਾਂ, ਜਿਵੇਂ ਹੁਣ ਜਿਵੇਂ ਆਪਾਂ ਦੇਖੀ ਜਾਵੇ ਤਾਂ ਆਪਾਂ ਮੈਂ ਇੱਥੇ ਇੱਕ ਦੇਖਿਆ ਸੀਗਾ ਇੱਕ ਆਪਣਾ ਜਿਹੜਾ ਜਿਵੇਂ ਜੇ ਕੋਈ ਬੰਦਾ ਇੱਕ ਲੱਖ ਇਨਕਮ ਹੈ ਕਿਸੇ ਦੀ, ਇੱਕ ਲੱਖ ਡਾਲਰ ਇਨਕਮ ਆ, ਤਾਂ ਉਹਦੀ ਜਿਹੜੀ ਕਪੈਸਿਟੀ ਹੈ ਉਹ ਕਹਿੰਦੇ ਪੱਚੀ ਹਜ਼ਾਰ ਵੱਧ ਜਾਣੀ ਆ ਜਿਹੜੇ ਕਰੰਟ ਟੈਕਸ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹੂੰ
ਵੀ ਵੀ ਸਪੋਜ਼ ਕਰੋ ਵੀ ਕੋਈ ਹੁਣ ਇੱਕ ਲੱਖ ਇਨਕਮ ਹੈ ਕਿਸੇ ਦੀ, ਠੀਕ ਹੈ ਜੀ, ਜੇ ਉਹ ਅੱਜ ਉਹ ਪੰਜ ਲੱਖ ਦਾ ਲੋਨ ਉਹਨੂੰ ਅਪਰੂਵ ਹੁੰਦਾ ਉਹਦਾ, ਤਾਂ ਉਹਦਾ ਪੰਜ ਲੱਖ ਪੱਚੀ ਹੋਣ ਲੱਗ ਜਾਣਾ ਉਸ ਨਾਲ।
ਪੱਚੀ ਹਜ਼ਾਰ ਲੋਨ ਵੱਧ ਚੱਕ ਸਕ। ਹਾਂਜੀ ਹਾਂ ਹਾਂ ਅੱਛਾ, ਠੀਕ ਠੀਕ।
ਠੀਕ ਹੈ ਜੀ, ਵੀ ਅਫੋਰਡੇਬਿਲਟੀ ਵੱਧਦੀ ਹੈ।
ਹੂੰ
ਇਦਾਂ ਹੀ ਜੇ ਵੀ ਕਿਸੇ ਕੋਲ ਆਪਾਂ ਕਹਿ ਦਈਏ ਵੀ ਡੇਢ ਲੱਖ ਡਾਲਰ ਆ ਕੋਈ ਕਿਸੇ ਦੀ ਇਨਕਮ ਆ, ਉਹਦਾ ਮਤਲਬ ਸੈਂਤੀ ਹਜ਼ਾਰ ਐਕਸਟਰਾ ਬਣ ਗਿਆ।
ਹਾਂਜੀ, ਬਣ ਗਿਆ।
ਉਹਦਾ ਕੀ ਹੋ ਜਾਂਦਾ, ਉਹਦਾ ਸੇਮ ਗੱਲ ਉਹੀ ਆ ਵੀ ਉਹਦੇ ਨਾਲ ਪ੍ਰਾਪਰਟੀਆਂ ਦੇ ਪ੍ਰਾਈਸ ਫੇਰ ਅਪ ਹੋ ਸਕਦੇ ਆ, ਕਿਉਂਕਿ ਫਿਰ ਡਿਮਾਂਡ ਆ ਜਿਹੜੀ ਜ਼ਿਆਦਾ ਵੱਧ ਗਈ ਨਾ, ਲੋਨ ਵੱਧ ਹੋ ਗਿਆ, ਅਫੋਰਡੇਬਿਲਟੀ ਬਣ ਗਈ ਨਾ।
ਇਹਦੇ ਹਾਂ ਹਾਂ, ਅਗਲੇ ਦਾ ਲੋਨ ਵੱਧ ਹੋ ਗਿਆ, ਅਗਲਾ ਕਹੂਗਾ ਪੰਜ ਬੈੱਡਰੂਮ ਘਰ ਲਈਏ ਆਪਾਂ ਚਾਰ ਦੀ ਥਾਂ ਤੇ, ਹੈ ਨਾ ਜੀ?
ਹਾਂ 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 ਤੇ ਉਹ ਉਹਦਾ ਇੱਕ ਇਹ ਵੀ ਉਹਦਾ ਇਹ ਵੀ ਇਫੈਕਟ ਪਿਆ ਵੀ ਇਹ ਮਾਹਰਾਂ ਦਾ ਕਹਿਣਾ ਵੀ ਇਹਦੇ ਨਾਲ ਵੀ ਜਿਹੜੀ ਪ੍ਰਾਪਰਟੀ ਆ ਜਿਹੜੀ ਉਹ ਹੋਰ ਅਪ ਹੋਣ ਦੀ ਸੰਭਾਵਨਾ ਹੈ।
ਹਾਂ, ਵੱਡਾ ਲਈਏ। ਇਹ ਇੱਕ ਇਹਦੇ 'ਚ ਕੋਈ ਸਟੂਡੈਂਟਾਂ ਵਾਲਾ ਫੈਕਟਰ ਵੀ ਹੈ ਕੁਛ?
ਹਾਂਜੀ, ਜਿਹੜਾ ਸਟੂਡੈਂਟਾਂ ਦਾ that relief ਮਤਲਬ ਜਿਹੜਾ ਉਹਨਾਂ ਦਾ ਲੋਨ ਹੁੰਦਾ ਉਹਦੇ
ਅੱਛਾ, ਜਿਹੜੇ ਜਿਹੜੇ ਮਤਲਬ ਜਿਹੜੇ ਬਾਹਰੋਂ ਆਏ ਉਹ ਨਹੀਂ, ਜਿਹੜੇ ਲੋਕਲ ਸਟੂਡੈਂਟ।
ਲੋਕਲ ਸਟੂਡੈਂਟ, ਹਾਂਜੀ ਹਾਂਜੀ, ਲੋਕਲ ਜੀ,
ਹਾਂ, ਇਹ ਇਹ ਆਪਾਂ ਦੱਸ ਦਈਏ, ਜਿਹੜੇ ਸਟੂਡੈਂਟ ਵੀਜ਼ੇ ਤੇ ਆਏ ਆ ਉਹਨਾਂ ਦਾ ਨਹੀਂ, ਜਿਹੜੇ ਇਸ ਕੰਟਰੀ ਦੇ ਜੰਮੇ ਜਾਏ ਉਹ ਬੱਚੇ ਜਿਹੜੇ ਲੋਨ ਲੈ ਕੇ ਪੜ੍ਹਾਈ ਕਰਦੇ ਆ।
ਹਾਂਜੀ ਹਾਂਜੀ, ਵੀ ਜਿਹੜੇ ਮਤਲਬ ਬੱਚਿਆਂ ਨੂੰ ਜਿਹੜੇ ਇੱਥੇ ਜਿਹੜੇ ਐਲੀਜੀਬਲ ਹੁੰਦੇ ਆ ਲੋਨ ਲੈਣ ਦੇ, ਉਹ ਉਹਨਾਂ ਦੀ ਗੱਲ ਕਰਦੇ ਹੋ।
ਹਾਂ ਹਾਂ ਹਾਂਜੀ,
ਮਾਈਗ੍ਰੈਂਟ ਵੀ ਹੋ ਸਕਦੇ ਜਿਹੜੇ ਬਾਹਰੋਂ ਆ ਕੇ ਇੱਥੇ ਮਤਲਬ ਸੈਟਲ ਹੋਏ ਹੋਏ ਆ, ਸਿਟੀਜ਼ਨ ਹੋਏ ਆ, ਜਾਂ ਜਿਹੜੇ ਹਾਂ ਲੋਕਲ, ਹਾਂਜੀ ਲੋਕਲ ਲੋਕਲ।
ਸੈਟਲ ਹੋ ਗਏ। ਹਾਂ, ਮਤਲਬ ਗੱਲ ਕਹਿਣ ਦਾ ਵੀ ਲੋਕਲ ਨੇ। ਹਾਂ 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 ਹਾਂਜੀ।
ਤੇ ਉਹਨਾਂ ਦੇ ਜਿਹੜਾ ਸਟੂਡੈਂਟ that relief ਦੀ ਆਪਾਂ ਗੱਲ ਕਰਦੇ, ਉਹਨਾਂ ਨੂੰ ਉਹਨਾਂ ਦਾ ਡੈਟ ਆ ਜਿਹੜਾ, ਉਹਨਾਂ ਦਾ ਜਿਹੜਾ ਲੋਨ ਆ, ਉਹ ਕਰਜ਼ਾ ਕਹਿ ਲਈਏ, ਉਹ ਇਹਨਾਂ ਨੇ ਘੱਟ ਕਰਤਾ।
ਹੂੰ ਹੂੰ
ਠੀਕ ਹੈ ਜੀ। ਉਹਦਾ ਕਹਿੰਦੇ ਵੀ ਮਾਰਕੀਟ ਦੇ ਜਿਹੜਾ real estate ਮਾਰਕੀਟ ਦੇ ਬਾਰੇ ਆਪਾਂ ਅੱਜ ਗੱਲ ਕਰ ਰਹੇ ਹਾਂ ਵੀ ਉਹਨੂੰ ਉਹਦਾ ਕੋਈ ਜ਼ਿਆਦਾ ਫਰਕ ਨਹੀਂ ਪੈਣਾ ਹੈਗਾ।
ਹੂੰ
ਉਹਦਾ ਰੀਜ਼ਨ ਇਹ ਆ ਵੀ ਸਪੋਜ਼ ਕਰੋ ਕਿਸੇ ਨੇ ਇੱਕ ਲੱਖ ਡਾਲਰ ਆ ਜਿਹੜਾ ਲੋਨ ਦੇਣਾ ਸਰਕਾਰ ਦਾ, ਜੇ ਉਹਨਾਂ ਨੇ ਮਤਲਬ ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਵੀ ਚਲੋ ਜੇ ਦਸ ਪਰਸੈਂਟ ਘੱਟ ਵੀ ਕਰਤਾ ਉਹਨਾਂ ਦਾ ਵੀ ਚਲੋ ਤੁਸੀਂ ਲੱਖ ਨਹੀਂ ਦੇਣਾ, ਤੁਸੀਂ ਨੱਬੇ ਦੇਣਾ ਵਾਪਸ ਦੇਣਾ, ਤਾਂ ਉਹਦਾ ਕੋਈ ਜਿਹੜੀ ਰੀਪੇਮੈਂਟ ਹੈ, ਉਹਦੇ 'ਚ ਕੋਈ ਫਰਕ ਨਹੀਂ ਪੈਣਾ ਹੈਗਾ।
ਹੂੰ ਹੂੰ ਹੂੰ
ਹਾਂ, ਉਹਦਾ ਲੌਂਗ ਰਨ ਦੇ ਵਿੱਚ ਉਹਨਾਂ ਨੂੰ ਫਾਇਦਾ ਹੋ ਸਕਦਾ ਵੀ ਹਾਂ, ਉਹੀ ਜੇ ਤੁਸੀਂ ਇੱਕ ਲੱਖ ਡਾਲਰ ਦਾ ਜਿਹੜਾ ਲੋਨ ਹੈ, ਉਹ ਤੁਸੀਂ ਦਸਾਂ ਸਾਲਾਂ ਦੇ ਵਿੱਚ ਤਾਰਨ ਦੀ ਬਜਾਏ ਹੁਣ ਤੁਹਾਡਾ ਘੱਟ ਹੋ ਗਿਆ, ਤੁਸੀਂ ਅੱਠਾਂ ਸਾਲਾਂ 'ਚ ਤਾਰ ਦੋਗੇ ਉਹਨੂੰ।
ਹੂੰ ਇਹ ਫਰਕ ਪੈ ਜਾਊ, ਹਾਂਜੀ
ਠੀਕ ਹੈ ਜੀ। ਹਾਂ, ਲੌਂਗ ਰਨ 'ਚ ਉਹਦਾ ਫਰਕ ਹੈਗਾ। ਬਾਕੀ ਕੋਈ ਜੇ ਆਪਾਂ ਦੇਖੀ ਜਾਵੇ ਨੀਅਰ ਫਿਊਚਰ ਦੇ ਵਿੱਚ ਹੈ ਜਿਹੜਾ, ਉਹ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਜੀ।
ਜੀ।
ਹਾਂਜੀ ਹਾਂਜੀ।
ਸੋ ਹੋਰ ਇਹਦੇ ਨਾਲ ਕੋਈ ਕੋਈ ਜਾਣਕਾਰੀ ਜਿਹੜੀ ਆਪਣੀ ਰਹਿ ਗਈ ਹੋਵੇ ਗੱਲਬਾਤ?
ਹੋਰ ਤਾਂ ਜੀ ਬਸ ਕੁਝ ਖਾਸ ਨਹੀਂ ਹੈਗਾ, ਇਸ ਵੀਕ ਦਾ ਇੰਨਾ ਕੁ ਸੀਗਾ, ਬਾਕੀ ਆਪਾਂ ਰੈਗੂਲਰ ਅਪਡੇਟ ਦਿੰਦੇ ਰਹਾਂਗੇ।
ਬਿਲਕੁਲ ਜੀ, ਨਾਲੇ ਸਟੈਪ ਪੂਰੇ ਕਰ ਲਿਆ ਕਰਾਂਗੇ, ਨਾਲੇ ਸੈਰ ਕਰ ਲਿਆ ਕਰਾਂਗੇ, ਨਾਲੇ ਤੁਹਾਨੂੰ ਰਣਜੀਤ ਸਿੰਘ ਦੇ ਹੋਰਾਂ ਦੇ ਹਵਾਲੇ ਨਾਲ ਤੁਹਾਨੂੰ ਅਸੀਂ ਜਿਹੜੀ ਹੈਗੀ ਜਾਣਕਾਰੀ ਦੇ ਦਿਆ ਕਰਾਂਗੇ।
ਠੀਕ ਹੈ ਜੀ। ਤੇ ਹਾਂਜੀ ਹਾਂਜੀ ਹਾਂਜੀ, ਸਹੀ ਗੱਲ,
ਤੇ ਬਾਕੀ ਜਿਹੜਾ ਕਹਿ ਸਕਦੇ ਹਾਂ ਕਿ ਕੈਮਰੇ ਦੇ ਪਿੱਛੇ ਟਹਿਣਾ ਸਾਹਿਬ ਦੇ ਕੀ ਕਹਿਣੇ, ਸੋ ਜਿਹੜੇ ਕਿ ਇੰਨੀ ਧੁੱਪ ਦੇ ਵਿੱਚ ਇੰਨਾ ਸ਼ਾਨਦਾਰ ਜਿਹੜੀ ਹੈਗੀ ਰਿਕਾਰਡਿੰਗ ਕਰ ਰਹੇ ਆ।
ਹਾਂ
ਤੇ ਤੁਸੀਂ ਜੇ ਗੱਲਬਾਤ ਸਾਨੂੰ ਲੱਗੀ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ, ਪੰਨਾ ਵੀ ਲਾਈਕ ਕਰ ਲਿਓ ਫੇਸਬੁੱਕ ਵਾਲਾ, ਤੇ ਹੋਰਾਂ ਤੱਕ ਵੀ ਗੱਲ ਕਰ ਦਿਓ ਵੀ ਭਾਈ C seven Australia ਵਾਲੇ ਗੱਲਬਾਤ ਲੋਕਲ ਕਰ ਰਹੇ ਆ ਤੇ ਕਰਦੇ ਰਹਿਣਗੇ, ਇਹ ਚੈਨਲ ਨਾਲ ਜ਼ਰੂਰ ਜੁੜ ਜਾਓ।
ਸਹੀ ਗੱਲ ਹੈ ਜੀ।
ਸੋ ਭਾਜੀ ਬਹੁਤ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ।
ਹਾਂਜੀ, ਧੰਨਵਾਦ ਜੀ, ਮਿਹਰਬਾਨੀ।
ਬੁਲਾ ਦਈਏ ਫਤਿਹ ਜੀ, ਤੇ ਆਪਾਂ ਹੁਣ ਥੋੜਾ ਤੇਜ਼ ਤੁਰ ਗਏ ਇਹ ਤੋਂ ਬਾਅਦ, ਹੈ ਨਾ ਜੀ?
ਹਾਂਜੀ, ਜ਼ਰੂਰ ਜੀ। ਹਾਂਜੀ, ਮੈਂ ਤੇ ਤੇ ਜਾ ਕੇ ਸਟੈਪ ਪੂਰੇ ਕਰ ਲਈਏ ਹੁਣ।
ਹਾਂ ਹਾਂਜੀ, ਸਟੈਪ ਪੂਰੇ ਕਰ ਲਈਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।